ਇਸ ਵਾਰ ਦਾ ਬਜਟ ਜਦੋਂ ਹੀ ਨਿਰਮਲਾ ਸੀਤਾਰਮਨ ਹੋਣਾਂ ਦੇ ਵੱਲੋਂ ਜਿਹੜਾ ਅਨਾਉਂਸ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਵਰਗਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੈ।
ਸਭ ਤੋਂ ਜਿਹੜੀ ਵੱਡੀ ਗੱਲ ਇਸ ਬਜਟ 'ਚ ਆਈ ਹੈ, ਜਿਹੜੀ ਟੈਕਸ ਐਗਜ਼ੈਂਪਸ਼ਨ ਲਿਮਟ ਹੈ, ਜਿਹੜੀ 7 ਲੱਖ ਸੀ, ਉਹ 12 ਲੱਖ ਕੀਤੀ ਗਈ ਹੈ। ਇੱਕ ਆਮ ਆਦਮੀ ਜਿਹੜਾ ਬਜ਼ੁਰਗ ਹੈ, ਉਹ ਆਪਣੇ ਸਾਰੀ ਉਮਰ ਦੀ ਕਮਾਈ, ਉਸ ਤੋਂ ਬਾਅਦ ਰਿਟਾਇਰਮੈਂਟ ਹੋਣ ਤੋਂ ਬਾਅਦ ਜਾਂ ਜਦੋਂ ਕਮਾਉਣਾ ਬੰਦ ਕਰ ਦਿੰਦਾ, ਉਹ ਬੈਂਕ 'ਚ FD ਕਰਵਾ ਲੈਂਦਾ ਮੰਨ ਲਓ, ਉਹਦੇ ਉੱਪਰ ਜਿਹੜਾ ਵਿਆਜ ਮਿਲਦਾ, ਉਹਦੇ ਉੱਪਰ ਵੀ ਟੈਕਸ ਸੀ। ਉਹ TDS ਦੀ ਲਿਮਿਟ ਸੀ, ਉਹ 50,000 ਸੀ, ਉਹ ਸਰਕਾਰ ਨੇ ਵਧਾ ਕੇ ਹੁਣ 1 ਲੱਖ ਕਰ ਦਿੱਤੀ ਹੈ।
ਸਰ, ਸਿਹਤ ਦੇ ਪੱਖੋਂ ਜੇਕਰ ਗੱਲ ਕੀਤੀ ਜਾਵੇ ਤਾਂ ਹੈਲਥ ਦੇ ਵਿਭਾਗ ਦੇ ਲਈ ਸਰਕਾਰ ਨੇ ਕੀ ਸੋਚਿਆ ਬਜਟ ਵਿੱਚ?
ਟੋਟਲ 36 ਦਵਾਈਆਂ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਜਿਸ ਤਰ੍ਹਾਂ ਦੀ ਹੋਰ ਕੋਈ ਜਿਹੜੀਆਂ ਲਾਈਫ ਸੇਵਿੰਗ ਡਰੱਗ ਆਪਾਂ ਜਿਹਨੂੰ ਕਹਿੰਦੇ ਆਪਾਂ, 36 ਟੋਟਲ ਉਸ ਕੈਟਾਗਰੀ ਦਵਾਈਆਂ ਦੀ ਕੈਟਾਗਰੀ ਵਿੱਚ ਸਰਕਾਰ ਨੇ ਉੱਥੋਂ ਬੇਸਿਕ ਕਸਟਮ ਡਿਊਟੀ ਜਿਹੜੀ ਹੈ ਉਹ ਘਟਾ ਦਿੱਤੀ ਹੈ। ਸੋ ਇਹਦੇ ਨਾਲ ਕੀ ਹੈ ਕਿ ਆਮ ਲੋਕ ਵੀ ਉਸ ਦਵਾਈ ਨੂੰ ਅਫੋਰਡ ਕਰਕੇ ਆਪਣੀ ਜਾਨ ਬਚਾ ਸਕਦੇ ਨੇ।
ਜ਼ਿੰਦਗੀ ਯਾਪਨ ਕਰਨ ਦੇ ਲਈ ਸਿੱਖਿਆ ਤੇ ਸਿਹਤ, ਇਹ ਦੋਨੋਂ ਹੋਣੇ ਬਹੁਤ ਜ਼ਰੂਰੀ ਹੈ। ਚਲੋ ਸਿਹਤ ਦੇ ਪੱਖੋਂ ਉਹਨਾਂ ਨੇ 36 ਦਵਾਈਆਂ ਦੇ ਉੱਤੇ ਜਿਹੜਾ ਉਹਨਾਂ ਨੂੰ ਸਸਤਾ ਕੀਤਾ, ਤੇ ਸਿੱਖਿਆ ਦੇ ਲਈ ਇਸ ਵਾਰ ਦੇ ਬਜਟ 'ਚ ਕੀ ਖਾਸ ਰਿਹਾ? ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਕਿ ਇਸ ਵਾਰ ਦੇ ਬਜਟ 'ਚ ਸਾਨੂੰ ਅੱਖੋਂ ਪਰੋਖਾ ਕਰ ਲਿਆ ਗਿਆ ਜਾਂ ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਕੁਝ ਇਸ ਤਰ੍ਹਾਂ ਦਾ ਹੈ ਜਾਂ ਪੰਜਾਬ ਲਈ ਬਜਟ ਵਿੱਚ ਕੁਝ ਵੀ ਨਹੀਂ ਹੈਗਾ? ਔਰਤਾਂ ਦੇ ਲਈ ਕੀ ਖਾਸ ਹੈ ਜੀ ਇਸ ਵਾਰ ਦੇ ਬਜਟ ਦੇ ਵਿੱਚ? ਸਰ, ਜ਼ਿੰਦਗੀ ਨੂੰ ਸੋਹਣਾ ਜੀਣ ਦੇ ਲਈ ਰੋਟੀ, ਕੱਪੜਾ ਤੇ ਮਕਾਨ, ਇਹ ਆਮ ਬੰਦੇ ਦੀਆਂ ਤਿੰਨ ਡਿਮਾਂਡਸ ਹੁੰਦੀਆਂ ਨੇ ਕਿ ਸਾਨੂੰ ਰੋਟੀ ਜਿਹੜੀ ਆ ਉਹ ਆਸਾਨੀ ਨਾਲ ਮਿਲੇ, ਮਕਾਨ ਹੋਵੇ ਤੇ ਕੱਪੜਾ ਜਿਹੜਾ ਸੀ ਸੌਖਾ। ਕੀ ਇਸ ਵਾਰ ਦੇ ਪੂਰੇ ਕੁੱਲ ਮਿਲਾ ਕੇ ਟੋਟਲ ਬਜਟ ਦੇ ਵਿੱਚ ਆਮ ਬੰਦੇ ਨੂੰ ਇਹ ਤਿੰਨ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ ਜਾਂ ਮਹਿੰਗਾਈ ਉੱਥੇ ਦੀ ਉੱਥੇ ਹੀ ਹੈ? ਰੌਣਕ ਪੰਜਾਬ ਦੀ ਟੀਵੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਸ਼ੀਤਲ ਠਾਕੁਰ। ਦੇਸ਼ ਦੇ ਵਿੱਚ ਬਜਟ ਸਾਹਮਣੇ ਆਇਆ। ਹਾਲਾਂਕਿ ਇਹ ਬਜਟ ਹਰ ਸਾਲ ਆਉਂਦਾ ਹੈ ਤਾਂ ਕਿ ਪੂਰੇ ਦੇਸ਼ ਦਾ ਜਿਹੜਾ ਫਾਈਨੈਂਸ਼ੀਅਲੀ ਤਾਣਾ ਬਾਣਾ ਹੈ ਉਹ ਸਹੀ ਢੰਗ ਨਾਲ ਚੱਲ ਸਕੇ। ਜੇਕਰ ਮੱਧ ਵਰਗ ਦੀ ਗੱਲ ਕਰ ਲਈਏ ਜਾਂ ਨਿਮਨ ਵਰਗ ਦੀ ਗੱਲ ਕਰ ਲਈਏ ਤਾਂ ਹਰ ਕਿਸੇ ਦਾ ਇਸ ਬਜਟ ਦੇ ਉੱਤੇ ਰੁਝਾਨ ਜੁੜਿਆ ਹੁੰਦਾ ਹੈ ਕਿ ਇਸ ਵਾਰ ਦੇ ਬਜਟ ਦੇ ਵਿੱਚ ਕੀ ਸਾਡੇ ਲਈ ਖਾਸ ਹੈ। ਹਰ ਕੋਈ ਚਾਹੁੰਦਾ ਹੈ ਕਿ ਸਰਕਾਰਾਂ ਸਾਨੂੰ ਕੁਝ ਨਾ ਕੁਝ ਬਜਟ ਦੇ ਵਿੱਚ ਦੇ ਕੇ ਜਾਣ। ਹੁਣ ਗੱਲ ਆਉਂਦੀ ਹੈ ਇਸ ਵਾਰ ਦੇ ਬਜਟ ਦੀ। ਇਸ ਵਾਰ ਦਾ ਬਜਟ ਜਦੋਂ ਹੀ ਨਿਰਮਲਾ ਸੀਤਾਰਮਨ ਹੋਣਾਂ ਦੇ ਵੱਲੋਂ ਜਿਹੜਾ ਅਨਾਉਂਸ ਕੀਤਾ ਗਿਆ, ਉਸ ਤੋਂ ਬਾਅਦ ਬਹੁਤ ਸਾਰੇ ਵਰਗਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੈ, ਕਿਉਂਕਿ ਆਮ ਭਾਸ਼ਾ ਦੇ ਵਿੱਚ ਜੇਕਰ ਇਹਨੂੰ ਸਮਝਿਆ ਜਾਏ ਤਾਂ ਕਿਹਾ ਜਾ ਰਿਹਾ ਕਿ ਇਸ ਵਾਰ ਦਾ ਬਜਟ ਪਹਿਲਾਂ ਦੇ ਬਜਟ ਨਾਲੋਂ ਕਾਫੀ ਵੱਖਰਾ ਸੀ ਤੇ ਇਸ ਵਾਰ ਦੇ ਬਜਟ ਵਿੱਚ ਬਹੁਤ ਕੁਝ ਆਮ ਲੋਕਾਂ ਨੂੰ ਦਿੱਤਾ ਗਿਆ ਆ। ਹੁਣ ਅਸੀਂ ਇਹ ਪਤਾ ਕਰਨਾ ਹੈ ਕਿ ਸਾਡੇ ਲਈ ਇਸ ਬਜਟ ਵਿੱਚ ਕੀ ਖਾਸ ਆ। ਇਹ ਜਾਣਨ ਦੇ ਲਈ ਅੱਜ ਅਸੀਂ ਅਰਥ ਸ਼ਾਸਤਰੀ ਡਾਕਟਰ ਨਵਦੀਪ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਾਂਗੇ, ਆਮ ਭਾਸ਼ਾ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਬਜਟ ਦਾ ਗਣਿਤ ਹੈ ਇਹ ਅਸਲ ਦੇ ਵਿੱਚ ਸਾਡੇ ਲਈ ਕਿੰਨਾ ਕੁ ਖਾਸ ਹੈ ਤੇ ਇਹਦੇ ਵਿੱਚ ਸਾਡੇ ਲਈ ਕੀ ਕੁਝ ਹੈ। ਸਰ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਮੈਡਮ।
ਤਾਂ ਤੁਸੀਂ ਮੈਨੂੰ ਮੌਕਾ ਦਿੱਤਾ ਆਪਣੇ ਚੈਨਲ ਤੇ ਤਾਂ ਕਿ ਮੈਂ ਬਜਟ ਦੇ ਬਾਰੇ ਆਪਣੇ ਕੋਈ ਵਿਚਾਰ ਤੁਹਾਡੇ ਨਾਲ ਸਾਂਝੇ ਕਰ ਸਕਾਂ। ਬਹੁਤ ਬਹੁਤ ਸ਼ੁਕਰੀਆ ਮੈਮ।
ਸਰ, ਜਦੋਂ ਪਰਸੋਂ ਇਹ ਅਨਾਉਂਸ ਹੋਇਆ ਤਾਂ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਅਗਲੇ ਦਿਨ ਸੁਰਖੀਆਂ ਬਣ ਕੇ ਆਈਆਂ ਕਿ ਜਿਹੜਾ ਤੋਹਫਾ ਹੈ ਭਾਜਪਾ ਦੇ ਵੱਲੋਂ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਨਾ, ਇਹ ਤੋਹਫੇ ਦੇ ਵਿੱਚ ਕੀ ਕੀ ਹੈ, ਇਸ ਵਾਰ ਦੇ ਤੋਹਫੇ 'ਚ ਖਾਸ ਕੀ ਹੈ?
ਦੇਖੋ ਜੀ, ਜੇ ਤੋਹਫੇ ਦੇ ਰੂਪ 'ਚ ਅਸੀਂ ਪੋਲੀਟੀਕਲ ਨਾ ਗੱਲ ਕਰਦੇ ਹੋਏ ਅਸੀਂ ਅਰਥ ਸ਼ਾਸਤਰੀ ਹਾਂ, ਤਾਂ ਉਸ ਦੇ ਸੰਦਰਭ ਦੇ ਵਿੱਚ ਇਹੀ ਗੱਲ ਹੈ ਕਿ ਹਰ ਕੋਈ ਬੰਦਾ ਜਿਹੜਾ ਟੈਕਸ ਪੇਅਰ ਹੈ, ਉਹ ਸਭ ਤੋਂ ਜਿਹੜੀ ਵੱਡੀ ਗੱਲ ਇਸ ਬਜਟ 'ਚ ਆਈ ਹੈ, ਜਿਹੜੀ ਟੈਕਸ ਐਗਜ਼ੰਪਸ਼ਨ ਲਿਮਟ ਹੈ, ਜਿਹੜੀ 7 ਲੱਖ ਸੀ, ਉਹ 12 ਲੱਖ ਕੀਤੀ ਗਈ ਹੈ। ਜਦ ਕਿ ਜਿਹੜੀ ਸੈਲਰੀ ਕਲਾਸ ਸੀ, ਉਹਨਾਂ ਵਾਸਤੇ 75,000 ਐਡੀਸ਼ਨਲ ਸੀ, ਮਤਲਬ ਕਿ ਉਹਨਾਂ ਲਈ ਕੀ ਹੋ ਗਿਆ, 7,75,000 ਦੀ ਲਿਮਿਟ ਜਿਹੜੀ ਵੱਧ ਕੇ 12,75,000 ਹੋ ਗਈ, ਜੋ ਕਿ ਪਿਛਲੇ ਕਾਫੀ ਸਾਲਾਂ ਤੋਂ ਲੋਕਾਂ ਦੀ ਆਸ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਮ ਮੱਧ ਵਰਗ ਜਿਹੜਾ ਹੈਗਾ, ਉਹਦੇ ਉੱਪਰ ਟੈਕਸ ਦਾ ਬੋਝ ਜਿਹੜਾ ਉਹ ਘਟਾਇਆ ਜਾਵੇ, ਜਿਹੜਾ ਕਿ ਕਿਸੇ ਵੀ ਬਜਟ 'ਚ ਇਸ ਤਰ੍ਹਾਂ ਦੀ ਵੱਡੀ ਕੋਈ ਘੋਸ਼ਣਾ ਨਹੀਂ ਕੀਤੀ ਗਈ ਸੀ। ਕਿਉਂਕਿ ਜਿਹੜਾ ਟੈਕਸ ਹੈ, ਟੈਕਸ ਕੋਈ ਡਾਊਟ ਨਹੀਂ ਹੈ ਕਿ ਸਰਕਾਰ ਦਾ ਇੱਕ ਆਮਦਨ ਦਾ ਸੋਰਸ ਹੈ, ਲੇਕਿਨ ਦੂਜੇ ਪਾਸੇ ਇਹ ਆਮ ਜਨਤਾ ਦੇ ਉੱਪਰ ਬੋਝ ਹੈ। ਜੇ ਜ਼ਿਆਦਾ ਬੋਝ ਹੋਏਗਾ ਤੇ ਜਨਤਾ ਕੋਲ ਪੈਸਾ ਵੀ ਖਰਚਣ ਲਈ ਨਹੀਂ ਹੋਏਗਾ। ਅਗਰ ਪੈਸਾ ਖਰਚਣ ਵਾਸਤੇ ਨਹੀਂ ਹੋਏਗਾ ਤਾਂ ਡਿਮਾਂਡ ਨਹੀਂ ਹੋਏਗੀ, ਤਾਂ ਮਾਰਕੀਟ ਕਿਸ ਤਰ੍ਹਾਂ, ਪੂਰੀ ਇਕਨੋਮੀ ਕਿਸ ਤਰ੍ਹਾਂ ਚੱਲੇਗੀ? ਤੋ ਸਰਕਾਰ ਦੋ ਤਰੀਕੇ ਨਾਲ ਇਸ ਬਜਟ ਜਾਂ ਇਸ ਟੈਕਸ ਐਗਜ਼ੰਪਸ਼ਨ ਨੂੰ ਜਿਹੜੀ ਲਿਮਿਟ ਵਧਾਉਣ ਲਈ ਜਿਹੜਾ ਨੂੰ ਆਦੇਸ਼ ਹੈ, ਤਾਂ ਕਿ ਲੋਕਾਂ ਦੀ ਡਿਸਪੋਜ਼ੇਬਲ ਇਨਕਮ, ਮਤਲਬ ਜਿਹੜੇ ਤੁਹਾਡੀ ਜੇਬ 'ਚ ਖਰਚਿਆਂ ਤੋਂ ਬਾਅਦ ਜਿਹੜੀ ਤੁਹਾਡੀ ਇਨਕਮ ਬਚਦੀ ਹੈ, ਉਹਦਾ ਹਿੱਸਾ ਵਧਾ ਕੇ ਤਾਂ ਕਿ ਲੋਕ ਉਸ ਬਚੇ ਹੋਏ ਇਨਕਮ ਨੂੰ ਖਰਚਣ, ਸੇਵ ਕਰਨ ਔਰ ਇਨਵੈਸਟ ਕਰਨ, ਤਾਂ ਕਿ ਉਹ ਇਕਨੋਮੀ, ਸਾਡੀ ਅਰਥ ਵਿਵਸਥਾ ਹੈ ਜਿਹੜੀ ਕਾਫੀ ਦੇਰ ਤੋਂ ਸਲੋ ਚੱਲ ਰਹੀ ਹੈ। ਹੁਣ ਜਿਸ ਤਰ੍ਹਾਂ ਅੰਤਰਰਾਸ਼ਟਰੀ ਪੱਧਰ ਤੇ ਵੀ ਹਾਲਾਤ ਇਸ ਤਰ੍ਹਾਂ ਦੇ ਬਣ ਰਹੇ ਨੇ ਕਿ ਪੂਰੀ ਪੂਰੀ ਅਰਥ ਵਿਵਸਥਾ ਵਿੱਚ ਜਿਹੜੀ ਹੈ ਡਾਊਨਫਾਲ ਆ ਰਿਹਾ ਹੈ। ਤਾਂ ਸਰਕਾਰ ਦਾ ਇਹ ਚੀਜ਼ ਹੈ ਕਿ ਜਿਹੜੇ ਮੱਧ ਵਰਗ, ਸਾਡੀ ਜਿਹੜੀ ਮੈਜੋਰਿਟੀ ਪਾਪੂਲੇਸ਼ਨ ਹੈ, ਉਹ ਜਿਹੜੀ ਹੈ ਐਸ ਇਨਕਮ ਬ੍ਰੈਕਟ 'ਚ ਫਾਲ ਕਰਦੀ ਹੈ, ਉਹਨੂੰ ਕੁਛ ਨਾ ਕੁਛ ਤਰੀਕੇ ਨਾਲ ਰਿਲੀਫ ਦਿੱਤੀ ਜਾਵੇ ਤਾਂ ਕਿ ਸਾਡੀ ਅਰਥ ਵਿਵਸਥਾ ਜਿਹੜੀ ਹੈ ਉਹ ਪਟੜੀ ਤੇ ਆ ਜਾਵੇ।
ਸਰ, ਜਿਵੇਂ ਤੁਸੀਂ ਕਿਹਾ 7 ਤੋਂ 12 ਲੱਖ ਵਧਾ ਦਿੱਤੀ ਗਈ ਹੈ ਨਾ, ਇਹ ਲੋਕਾਂ ਦੇ ਲਈ ਇੱਕ ਖੁਸ਼ੀ ਆ ਗਈ ਕਿ ਚਲੋ ਕਿੱਥੇ ਤੇ 7 ਲੱਖ ਤੇ ਜਿਹੜਾ ਟੈਕਸ ਦਿੱਤਾ ਜਾਂਦਾ ਸੀ ਤੇ ਹੁਣ 12 ਲੱਖ ਤੱਕ ਛੂਟ ਆ ਗਈ ਆ। ਇੱਕਦਮ ਵਧਾ ਦੇਣਾ ਹੈ ਤਾਂ ਇੱਕ ਬੜੀ ਵਧੀਆ ਹੀ ਗੱਲ ਆ ਲੋਕਾਂ ਦੇ ਲਈ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਹਿੰਦੁਸਤਾਨ 'ਚ ਕਿੰਨੇ ਕੁ ਲੋਕ 12 ਲੱਖ ਦੇ ਅੰਡਰ ਵੀ ਆਉਂਦੇ ਹੋਣਗੇ?
ਵੈਸੇ ਤਾਂ ਟੈਕਸ ਪੇਅਰ ਜਿਹੜੇ ਨੇ, ਜਿਹੜਾ 12 ਲੱਖ ਤੋਂ ਜਿਹੜਾ ਸਰਕਾਰ ਦਾ ਅੰਕੜਾ ਉਹ 1 ਲੱਖ ਹੈ, ਕਿਉਂਕਿ ਸਾਡੇ ਇੱਥੇ ਹਿੰਦੁਸਤਾਨ 'ਚ ਅਸੀਂ ਅਗਰ ਸਰਕਾਰ ਡਾਟਾ ਵੀ ਨਾ ਦੇਖੀਏ, ਗੌਰਮੈਂਟ ਦਾ ਡਾਟਾ ਵੀ ਦੇਖੀਏ, ਤਾਂ ਬਹੁਤ ਘੱਟ ਪਰਸੈਂਟੇਜ ਹੈ ਲੋਕ ਜਿਹੜੇ ਟੈਕਸ ਪੇ ਕਰਦੇ ਨੇ, ਹੈ ਨਾ? ਸੋ ਇਸ ਕਰਕੇ ਚਾਹੇ 1 ਲੱਖ ਆ ਰਹੇ ਨੇ, ਲੇਕਿਨ ਉਹੀ ਹੈ, ਉਹੀ ਕਲਾਸ ਹੈ ਕਿ ਜਿਹੜੀ ਅਰਥ ਵਿਵਸਥਾ ਨੂੰ ਅਸਲੀ ਰੂਪ ਨਾਲ ਚਲਾਉਂਦੀ ਹੈ, ਜਿਨ੍ਹਾਂ ਨੇ ਉਸੇ ਪੈਸੇ ਨਾਲ ਬਾਜ਼ਾਰ ਜਾ ਕੇ ਚੀਜ਼ਾਂ ਖਰੀਦਣੀਆਂ ਨੇ, ਮਿਡਲ ਕਲਾਸ।
ਇਸ ਤੋਂ ਇਲਾਵਾ ਹੋਰ ਕੀ ਕੀ ਖਾਸ ਹੈ ਇਸ ਵਾਰ ਦੇ ਬਜਟ 'ਚ?
ਇਸ ਤੋਂ ਇਲਾਵਾ ਹੋਰ ਇੱਕ ਸੀਨੀਅਰ ਸਿਟੀਜ਼ਨ ਵਾਸਤੇ, ਕਿਉਂਕਿ ਹਰ ਵਰਗ ਅਸੀਂ ਕਹਿ ਰਹੇ ਹਾਂ, ਹਰ ਵਰਗ ਉਹਦੇ ਸੀਨੀਅਰ ਸਿਟੀਜ਼ਨ, ਕਿਉਂਕਿ ਇੰਡੀਆ ਵਿੱਚ ਸੋਸ਼ਲ ਸਿਕਿਉਰਿਟੀ ਦੀ ਕੋਈ ਪ੍ਰੋਵੀਜ਼ਨ ਨਹੀਂ ਹੈ।
ਤਾਂ ਇਹ ਬੜੀ ਸਾਲਾਂ ਤੋਂ ਚੱਲ ਰਿਹਾ ਸੀ ਕਿ ਜਿਹੜਾ ਇੱਕ ਆਮ ਆਦਮੀ, ਜਿਹੜਾ ਬਜ਼ੁਰਗ ਹੈ, ਉਹ ਆਪਣੇ ਸਾਰੀ ਉਮਰ ਦੀ ਕਮਾਈ ਉਸ ਤੋਂ ਬਾਅਦ ਰਿਟਾਇਰਮੈਂਟ ਹੋਣ ਤੋਂ ਬਾਅਦ ਜਾਂ ਜਦੋਂ ਕਮਾਉਣਾ ਬੰਦ ਕਰ ਦਿੰਦਾ, ਉਹ ਬੈਂਕ 'ਚ FD ਕਰਵਾ ਲੈਂਦਾ ਮੰਨ ਲਓ, ਉਹਦੇ ਉੱਪਰ ਜਿਹੜਾ ਵਿਆਜ ਮਿਲਦਾ, ਉਹਦੇ ਉੱਪਰ ਵੀ ਟੈਕਸ ਸੀ। ਉਹ TDS ਦੀ ਲਿਮਿਟ ਸੀ, ਉਹ 50,000 ਸੀ, ਤੇ ਉਹ ਸਰਕਾਰ ਨੇ ਵਧਾ ਕੇ ਹੁਣ 1 ਲੱਖ ਕਰ ਦਿੱਤੀ ਹੈ। ਆਮ ਬੰਦੇ ਲਈ ਵੀ ਜਿਹੜਾ ਨਾਨ ਸੀਨੀਅਰ ਸਿਟੀਜ਼ਨ ਪਰਸਨ ਹੈ, ਉਹਦੀ ਵੀ ਲਿਮਿਟ 40,000 ਸੀ, ਹੁਣ ਉਹ 50,000 ਕਰ ਦਿੱਤੀ ਹੈ। ਇਸ ਦਾ ਮਤਲਬ ਕਿ ਸਰਕਾਰ ਹਰ ਵਰਗ ਨੂੰ ਦੇਖ ਰਹੀ ਹੈ। ਇਸੇ ਤਰ੍ਹਾਂ ਹੀ ਅਸੀਂ ਨੌਜਵਾਨ ਪੀੜ੍ਹੀ ਲਈ ਗੱਲ ਕਰੀਏ, ਅੱਜ ਕੱਲ੍ਹ ਜਿਸ ਤਰ੍ਹਾਂ ਇੱਕ ਗਿਗ ਇਕੋਨਮੀ ਦਾ ਕੰਸੈਪਟ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਅੱਜ ਦੇਖੀਏ ਕਿ ਅੱਜ ਦੇ ਟਾਈਮ 'ਚ ਪਰਮਾਨੈਂਟ ਜੌਬਸ ਬਹੁਤ ਘੱਟ ਰਹੀਆਂ ਨੇ, ਸਾਰੇ ਟੈਂਪਰੇਰੀ ਜੌਬਸ ਨੇ, ਹੈ ਨਾ, ਕਿਸੇ ਵੀ ਕਹਿ ਲਈਏ ਨਾ, ਜਿਨ੍ਹਾਂ ਦੇ ਕੱਚੀਆਂ ਨੌਕਰੀ ਕਹਿ ਲਈਏ ਨਾ। ਤਾਂ ਉਸ ਸਰਕਾਰ ਨੇ ਦੇਖਿਆ ਕਿ ਹੁਣ ਇਹ ਜਿਹੜਾ ਵਰਗ ਹੈ, ਇਹਦਾ ਪ੍ਰਪੋਰਸ਼ਨ ਵੀ ਟੋਟਲ ਲੇਬਰ ਮਾਰਕੀਟ 'ਚ ਵੱਧਦਾ ਪਿਆ, ਤਾਂ ਉਹਨਾਂ ਦੀ ਸੋਸ਼ਲ ਸਿਕਿਉਰਿਟੀ ਲਈ, ਕਿਉਂਕਿ ਉਹ ਵੀ ਆਪਣੀ ਇਕੋਨਮੀ 'ਚ ਬੜਾ ਅੱਛਾ ਕੰਟਰੀਬਿਊਸ਼ਨ ਕਰ ਰਹੇ ਨੇ, ਤਾਂ ਉਹਨਾਂ ਦੇ ਲਈ ਵੀ ਉਹਨਾਂ ਨੇ ਈ ਸ਼ਰਮ ਪੋਰਟਲ ਤੇ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਪੂਰੇ ਫਾਰਮਲ ਸੈਕਟਰ 'ਚ ਲੈਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਿ ਉਹਨਾਂ ਨੂੰ ਵੀ ਕਿਸੇ ਤਰੀਕੇ ਨਾਲ ਸੋਸ਼ਲ ਸਿਕਿਉਰਿਟੀ, ਇੰਸ਼ੋਰੈਂਸ ਜਾਂ ਹੋਰ ਕੋਈ ਉਹਨਾਂ ਦੇ ਫਾਇਦੇ ਲਈ ਕੋਈ ਨਾ ਕੋਈ ਸਕੀਮ ਜਿਹੜੀ ਹੈ ਉਹ ਲਿਆਂਦੀ ਜਾਵੇ। ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਇੱਕ ਆਉਣ ਵਾਲੀ ਨੌਜਵਾਨ ਪੀੜ੍ਹੀ ਲਈ ਵੀ ਇੱਕ ਚੀਜ਼ ਹੈਗੀ ਹੈ ਕਿ ਚਲੋ ਅਗਰ ਸਾਡੇ ਕੋਲ ਪਰਮਾਨੈਂਟ ਜੌਬ ਨਹੀਂ ਹੈ, ਹੈ ਨਾ, ਤਾਂ ਸਾਨੂੰ ਸਰਕਾਰ ਰੈਕੋਗਨਾਈਜ਼ ਕਰਦੀ ਹੈ ਕਿ ਅਸੀਂ ਆਪਣੀ ਅਰਥ ਵਿਵਸਥਾ ਦਾ ਇੱਕ ਅਹਿਮ ਹਿੱਸਾ ਹੈਗੇ ਹਾਂ।
ਯਾਨੀ ਕਿ ਜਿਹੜੀਆਂ ਕੱਚੀਆਂ ਨੌਕਰੀਆਂ ਕਰਨ ਵਾਲਿਆਂ ਦੀ ਗਿਣਤੀ ਵੱਧ ਰਹੀ ਹੈ ਅੱਜ ਦੇ ਸਮੇਂ 'ਚ, ਕਿਉਂਕਿ ਜੌਬਸ ਹੈ ਨਹੀਂ ਗੀਆਂ, ਉਹਨਾਂ ਨੂੰ ਸਿਕਿਉਰ ਕਰਨ ਲਈ ਵੀ ਕੁਛ ਨਾ ਕੁਛ ਜਿਹੜੀ ਸਕੀਮ ਕੱਢੀ ਜਾ ਰਹੀ ਹੈ।
ਜੀ ਪਹਿਲਾ ਉਪਰਾਲਾ ਜੀ ਇਹ।
ਜੀ।
ਹੋ ਸਕਦਾ ਆਉਣ
ਸਰ, ਸਿਹਤ ਦੇ ਪੱਖੋਂ ਜੇਕਰ ਗੱਲ ਕੀਤੀ ਜਾਵੇ ਤਾਂ ਹੈਲਥ ਦੇ ਵਿਭਾਗ ਦੇ ਲਈ ਸਰਕਾਰ ਨੇ ਕੀ ਸੋਚਿਆ ਬਜਟ ਵਿੱਚ?
ਸਭ ਤੋਂ ਜਿਹੜੀ ਪਹਿਲੀ ਇੰਪੋਰਟੈਂਟ ਗੱਲ ਹੈ ਬਜਟ ਵਿੱਚ ਕਿ ਟੋਟਲ 36 ਦਵਾਈਆਂ, ਜਿਸ ਤਰ੍ਹਾਂ ਕੈਂਸਰ ਹੋ ਗਿਆ, ਜਿਸ ਤਰ੍ਹਾਂ ਦੀ ਹੋਰ ਕੋਈ ਜਿਹੜੀਆਂ ਲਾਈਫ ਸੇਵਿੰਗ ਡਰੱਗ ਆਪਾਂ ਜਿਹਨੂੰ ਕਹਿੰਦੇ ਆਪਾਂ, 36 ਟੋਟਲ ਉਸ ਕੈਟਾਗਰੀ ਦਵਾਈਆਂ ਦੀ ਕੈਟਾਗਰੀ ਵਿੱਚ ਸਰਕਾਰ ਨੇ ਉੱਥੋਂ ਬੇਸਿਕ ਕਸਟਮ ਡਿਊਟੀ ਜਿਹੜੀ ਹੈ ਉਹ ਘਟਾ ਦਿੱਤੀ ਹੈ। ਸੋ ਇਹਦੇ ਨਾਲ ਕੀ ਹੈ ਕਿ ਆਮ ਲੋਕ ਵੀ ਉਸ ਦਵਾਈ ਨੂੰ ਅਫੋਰਡ ਕਰਕੇ ਆਪਣੀ ਜਾਨ ਬਚਾ ਸਕਦੇ ਨੇ, ਕਿਉਂਕਿ ਇਹ ਕੈਂਸਰ ਦੇਖੋ ਅੱਜ ਕੱਲ੍ਹ ਬਹੁਤ ਆਮ ਗੱਲ ਹੋ ਗਈ ਹੈ, ਆਮ ਬੰਦਾ ਤੇ ਇਹਦੀ ਦਵਾਈ ਅਫੋਰਡ ਹੀ ਨਹੀਂ ਕਰ ਸਕਦਾ। ਤੋ ਸਰਕਾਰ ਦਾ ਇਹ ਉਪਰਾਲਾ ਬਹੁਤ ਵਧੀਆ ਹੈ। ਕੈਂਸਰ ਤੋਂ ਇਲਾਵਾ ਵੀ ਹੋਰ ਟੋਟਲ ਜਿਹੜੀਆਂ 36 ਦਵਾਈਆਂ, ਜਿਹਨੂੰ ਆਪਾਂ ਲਾਈਫ ਸੇਵਿੰਗ ਡਰੱਗਸ ਕਹਿੰਦੇ ਆ, ਉਹਨੂੰ ਬੇਸਿਕ ਕਸਟਮ ਡਿਊਟੀ ਉਹਦੇ ਉੱਪਰ ਘਟਾ ਦਿੱਤੀ ਹੈ, ਤਾਂ ਕਿ ਉਹ ਆਮ ਦਵਾਈਆਂ ਜਿਹੜੀਆਂ ਹੈਗੀਆਂ ਉਹ ਆਮ ਬੰਦੇ ਦੇ ਪਹੁੰਚ ਤੇ ਆ ਜਾਣ।
ਡਾਕਟਰ ਸਾਹਿਬ, ਜਿਵੇਂ ਦਵਾਈਆਂ ਦੀ ਗੱਲ ਇਹਦੇ ਵਿੱਚ ਇਹ ਆ ਕਿ ਦਵਾਈਆਂ ਉਹ ਰੱਖੀਆਂ ਗਈਆਂ ਜਿਹੜੀਆਂ ਕਿ ਜ਼ਿਆਦਾ ਲੋਕਾਂ ਦੀ ਪਹੁੰਚ ਦੇ ਵਿੱਚ ਨਹੀਂ ਹੁੰਦੀਆਂ ਜਾਂ ਮਹਿੰਗੀਆਂ ਹੁੰਦੀਆਂ, ਵੀ ਉਹਨਾਂ ਦੀ ਪਹੁੰਚ 'ਚ ਆ ਜੇ। ਇਹਨੂੰ ਜੇਕਰ ਆਪਾਂ ਥੋੜ੍ਹਾ ਜਿਹਾ ਦੂਜੇ ਪੱਖੋਂ ਵੀ ਵੇਖਿਆ ਜਾਵੇ ਤਾਂ ਇਹਦਾ ਮਤਲਬ ਬਿਮਾਰੀਆਂ ਵੀ ਉਨੀਆਂ ਹੀ ਵੱਧ ਗਈਆਂ ਹੋਣਗੀਆਂ।
ਬਿਲਕੁਲ, ਬਿਮਾਰੀਆਂ ਇਹ ਚੀਜ਼ਾਂ ਜਿਹੜੀ ਕ੍ਰੋਨਿਕ ਡਿਸੀਜ਼ਿਸ ਦੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਕੈਂਸਰ ਦਾ ਪੇਸ਼ੈਂਟ ਦੇਖੋ ਆਮ ਲੱਭ ਰਿਹਾ ਅੱਜ ਕੱਲ੍ਹ, ਇਰਰਿਸਪੈਕਟਿਵ ਦਾ ਏਜ ਗਰੁੱਪ।
ਹੁਣ ਦੂਸਰੀ ਪਾਸੇ ਗੱਲ ਰਹਿੰਦੀ ਹੈ ਕਿ ਆਪਣੇ ਹਿੰਦੁਸਤਾਨ 'ਚ ਆਪਾਂ ਕਹਿੰਦੇ ਹਾਂ ਕਿ 70 ਤੋਂ 75% ਇੱਕ ਆਮ ਆਦਮੀ ਦਾ ਜਿਹੜਾ ਬਜਟ ਹੈ, ਉਹ ਪੜ੍ਹਾਈ ਤੇ ਦਵਾਈ ਤੇ ਜਾਂਦਾ ਹੈ। ਹਾਂਜੀ, ਸੋ ਸਾਡੇ ਫੋਰਨ ਵਿੱਚ ਅਸੀਂ ਕਹਿੰਦੇ ਕਿ ਜੇ ਕੋਈ ਟੈਕਸ ਪੇਅਰ ਹੈਗਾ, ਉਹਨੂੰ ਹੈਲਥ ਫੈਸਿਲਿਟੀ, ਐਜੂਕੇਸ਼ਨ ਫੈਸਿਲਿਟੀਜ਼ ਪੂਰੀ ਮਿਲਦੀ ਹੈ ਉਹਨੂੰ ਉੱਪਰ। ਲੇਕਿਨ ਸਾਡਾ ਇੱਥੇ ਜਿਹੜਾ ਆਮ ਬੰਦਾ ਵੀ ਹੈ, ਜਿੰਨੀ ਕਮਾਈ ਕਰਦਾ, ਖੁਦਾ ਨਾ ਖਾਸਤਾ ਅਗਰ ਕੋਈ ਬੰਦਾ ਘਰ 'ਚ ਬਿਮਾਰ ਪੈ ਜਾਂਦਾ, ਪਹਿਲੀ ਗੱਲ ਤਾਂ ਡਾਕਟਰ ਕੋਲ ਜਾਣ ਤੋਂ ਡਰਦਾ, ਤੇ ਜੇ ਕੋਈ ਇਸ ਤਰ੍ਹਾਂ ਦੀ ਨਾ ਮੁਰਾਦ ਬਿਮਾਰੀ ਆ ਜਾਵੇ, ਫਿਰ ਤਾਂ ਸੋਚਦਾ ਕਿ ਮੈਂ ਹੁਣ ਇਲਾਜ ਕਿਸ ਤਰ੍ਹਾਂ ਕਰਾਵਾਂ। ਇਸ ਕਰਕੇ ਸਰਕਾਰ ਕੋਲ ਕੀ ਇਹ ਬਿਮਾਰੀ ਵੱਧਦੀ ਪਈਆਂ, ਕਿਉਂਕਿ ਦੇਖੋ ਜੀ, ਸਰਕਾਰ ਕੋਲ ਵੀ ਇਹ ਸਾਰੀ ਇਨਪੁਟਸ ਆਉਂਦੀਆਂ ਨੇ ਨਾ, ਇਹ ਗਰਾਊਂਡ ਲੈਵਲ ਤੋਂ ਕਰਦੇ ਨੇ ਕਿ ਕਿਸ ਸੈਕਟਰ 'ਚ ਕੀ ਪ੍ਰੋਬਲਮ ਆ ਰਹੀਆਂ ਨੇ, ਇਹ ਕਿਹੜੇ ਕਿਹੜੇ ਲੋਕਾਂ ਨੂੰ ਕਿਹੜੇ ਕਿਹੜਾ ਪਾਸਾ ਜਿਹੜਾ ਮਾਰ ਦਾ ਪਿਆ, ਤਾਂ ਸਰਕਾਰ ਨੇ ਐਸੀ ਕੋਸ਼ਿਸ਼ ਕੀਤੀ ਹੈ।
ਇੱਕ ਚੰਗਾ ਜੀਵਨ ਜੀਣ ਦੇ ਲਈ ਨਾ, ਜ਼ਿੰਦਗੀ ਯਾਪਨ ਕਰਨ ਦੇ ਲਈ ਸਿੱਖਿਆ ਤੇ ਸਿਹਤ, ਇਹ ਦੋਨੋਂ ਹੋਣੇ ਬਹੁਤ ਜ਼ਰੂਰੀ ਹੈ। ਚਲੋ ਸਿਹਤ ਦੇ ਪੱਖੋਂ ਉਹਨਾਂ ਨੇ 36 ਦਵਾਈਆਂ ਦੇ ਉੱਤੇ ਜਿਹੜਾ ਉਹਨਾਂ ਨੂੰ ਸਸਤਾ ਕੀਤਾ, ਤੇ ਸਿੱਖਿਆ ਦੇ ਲਈ ਇਸ ਵਾਰ ਦੇ ਬਜਟ 'ਚ ਕੀ ਖਾਸ ਰਿਹਾ?
ਸਿੱਖਿਆ ਦੇ ਲਈ ਉਹਨਾਂ ਨੇ ਟੋਟਲ ਬਜਟ ਵਿੱਚ ਜਿਹੜਾ ਆਪਣਾ ਪਰਸੈਂਟੇਜ ਹੈ, ਬਜਟ ਜਿਹੜਾ ਪਿਛਲੇ ਸਾਲ ਨਾਲੋਂ ਕੋਈ 7.74% ਨਾਲ ਇਨਕਰੀਜ਼ ਕੀਤਾ ਹੈ, ਜਿਹੜਾ ਇੱਕ ਬੜਾ ਅੱਛੀ ਪਰਸੈਂਟੇਜ ਹੈ। ਹਾਲਾਂਕਿ ਅਸੀਂ GDP ਦਾ 4% ਖਰਚ ਕਰਦੇ ਪਏ ਹਾਂ, ਜਦ ਕਿ ਟਾਰਗੇਟ ਜਾਂ ਨਾਰਮਲ ਸਾਡਾ 6% ਦੇ ਆਸ-ਪਾਸ ਹੋਣਾ ਚਾਹੀਦਾ। ਲੇਕਿਨ ਇਸ ਦੇ ਨਾਲ ਨਾਲ ਉਹਨਾਂ ਨੇ ਆਪਣੇ ਜਿਹੜੇ ਮੈਡੀਕਲ ਕਾਲਜ ਦੀਆਂ 10,000 ਸੀਟਾਂ ਵਧਾਉਣ ਦੀ ਉਪਰਾਲਾ ਕੀਤਾ, ਜਿਹੜਾ ਕਿ ਬਹੁਤ ਵਧੀਆ, ਤਾਂ ਕਿ ਸਾਡੇ ਦੇਸ਼ ਦੀ ਜਿਹੜੀ ਸਿਹਤ ਸੰਬੰਧੀ ਜਿਹੜੀ ਸਮੱਸਿਆਵਾਂ ਉਹ ਜਿਹੜੀਆਂ ਸੁਲਝ ਸਕਣ। ਇਸ ਤੋਂ ਇਲਾਵਾ ਜਿਹੜੇ ਸਾਡੇ IITs ਨੇ, ਹੁਣ ਦੇਖੋ ਨਵੀਂ ਨਵੀਂ ਟੈਕਨੋਲੋਜੀਜ਼ ਆ ਰਹੀਆਂ ਨੇ, ਆਰਟੀਫਿਸ਼ੀਅਲ ਇੰਟੈਲੀਜੈਂਸ, ਮਸ਼ੀਨ ਲਰਨਿੰਗ, ਇਹਨਾਂ ਦੀ ਪ੍ਰੋਪਰ ਯੂਜ਼ ਲਈ IITs ਨੂੰ, ਜਿਹੜੇ ਆਪਣੇ ਹੋਰ ਟੈਕਨੋਲੋਜੀਕਲ ਇੰਸਟੀਚਿਊਟਸ ਨੇ ਜਾਂ ਹਾਇਰ ਐਜੂਕੇਸ਼ਨ ਨੇ, ਉਹਨਾਂ ਵਿੱਚ ਰਿਸਰਚ ਡਿਵੈਲਪਮੈਂਟ ਕਰਨ ਲਈ ਉਹਨਾਂ ਨੇ ਜਿਹੜਾ ਬਜਟ ਹੈ ਉਹ ਵਧਾਇਆ, ਤਾਂ ਕਿ ਅਸੀਂ ਜਿਹੜੇ ਇੰਟਰਨੈਸ਼ਨਲ ਲੈਵਲ 'ਤੇ ਟੈਕਨੋਲੋਜੀ ਡਿਵੈਲਪਮੈਂਟ ਕਰਕੇ ਅਸੀਂ ਇਸ ਖੇਤਰ 'ਚ ਵੀ ਅੱਗੇ ਜਾ ਸਕੀਏ।
ਪੰਜਾਬ ਸਰਕਾਰ ਲਗਾਤਾਰ ਕਹਿ ਰਹੀ ਕਿ ਇਸ ਵਾਰ ਦੇ ਬਜਟ 'ਚ ਸਾਨੂੰ ਅੱਖੋਂ ਪਰੋਖਾ ਕਰ ਲਿਆ ਗਿਆ ਜਾਂ ਪੰਜਾਬੀਆਂ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਗਿਆ। ਤੁਹਾਨੂੰ ਲੱਗਦਾ ਹੈ ਕਿ ਕੁਝ ਇਸ ਤਰ੍ਹਾਂ ਦਾ ਹੈ ਜਾਂ ਪੰਜਾਬ ਲਈ ਬਜਟ ਵਿੱਚ ਕੁਝ ਵੀ ਨਹੀਂ ਹੈਗਾ?
ਫਿਰ ਉਹੀ ਗੱਲ ਹੈ ਕਿ ਅਸੀਂ ਪੋਲੀਟੀਕਲ ਆਸਪੈਕਟ ਤੋਂ ਨਹੀਂ ਦੇਖਦੇ। ਦੇਖੋ, ਜੇ ਆਮ ਬੰਦੇ ਲਈ ਜੋ ਘੋਸ਼ਣਾ ਕੀਤੀ ਉਹ ਸਾਰਿਆਂ ਲਈ ਹੈ, ਹੈ ਨਾ? ਹਾਂ, ਕੋਈ ਸਪੈਸ਼ਲ ਅਸੀਂ ਕਹੀਏ ਕਿ ਸਟੇਟ ਸਪੈਸੀਫਿਕ ਨਹੀਂ ਹੈ, ਜਿਸ ਤਰ੍ਹਾਂ ਬਿਹਾਰ ਲਈ ਉਹਨਾਂ ਨੇ ਕਾਫੀ ਸਪੈਸੀਫਿਕ ਅਨਾਉਂਸਮੈਂਟਸ ਕੀਤੀਆਂ ਨੇ, ਹੈ ਨਾ, ਉਹ ਉਹਨਾਂ ਦਾ ਕੋਈ ਆਪਣਾ ਕਾਰਨ ਹੋ ਸਕਦਾ। ਲੇਕਿਨ ਪੰਜਾਬ ਵਾਸਤੇ ਸਿਰਫ ਜਿਹੜੀ ਪਾਰਟਿਕੂਲਰ ਇੱਕ ਗੱਲ ਜਿਹੜੀ ਕਿਸਾਨਾਂ ਵਾਸਤੇ ਹੈ, ਇੱਕ ਤਾਂ ਕਿਸਾਨ ਵਾਸਤੇ ਉਹਨਾਂ ਨੇ ਜਿਹੜੇ ਕਿਸਾਨ ਕ੍ਰੈਡਿਟ ਸਕੀਮ ਤੇ ਲੋਨ ਹੈ, 3 ਲੱਖ ਦੀ ਲਿਮਟ ਤੋਂ 5 ਲੱਖ ਕਰ ਦਿੱਤਾ। ਇੱਕ ਜਿਹੜਾ ਸਾਡੇ ਮਾਲਵਾ ਜਿਹੜੀ ਬੈਲਟ ਹੈ, ਉੱਥੇ ਜਿਹੜੀ ਕਪਾਹ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਕਪਾਹ ਜਿਹੜੀ ਹੈ ਉਹ ਉਹਦੀ ਪੈਦਾਵਾਰ ਜਿਹੜੀ ਹੈ ਉਹ ਘਟਦੀ ਪਈ ਸੀ, ਕਿਉਂਕਿ ਪ੍ਰੋਪਰ ਜਿਹੜੀ ਉਹਦੀ ਪ੍ਰੋਡਕਟੀਵਿਟੀ ਹੈ, ਕਿਸੇ ਬਿਮਾਰੀ ਕਾਰਨ ਜਾਂ ਕਿਸੇ ਹੋਰ ਕੁਦਰਤੀ ਕਾਰਨ ਉਹਦੀ ਪ੍ਰੋਡਕਟੀਵਿਟੀ ਜਾਂ ਪੈਦਾਵਾਰ ਨਹੀਂ ਹੋ ਰਹੀ ਸੀ। ਤੋ ਇਹ ਉੱਥੇ ਬਜਟ 'ਚ ਘੋਸ਼ਣਾ ਹੋਈ ਹੈ ਕਿ ਅਸੀਂ ਪ੍ਰੋਡਕਟੀਵਿਟੀ ਸੈਂਟਰ ਬਣਾਵਾਂਗੇ ਕਾਟਨ ਪ੍ਰੋਡਿਊਸਰ ਵਾਸਤੇ, ਕਾਟਨ ਫਾਰਮਰ ਵਾਸਤੇ,
ਕਪਾਹ ਦੀ ਜਿਹੜੀ ਹੋਰ ਜ਼ਿਆਦਾ ਉਤਪਾਦਨ ਹੋਵੇ,
ਜੋ ਵੀ ਉਹਨਾਂ ਸਮੱਸਿਆਵਾਂ ਉਸ ਕਾਟਨ ਤੋਂ। ਐਸਾ ਕਰਕੇ ਮਾਲਵਾ ਬੈਲਟ ਦੇ ਜਿਹੜੇ ਫਾਰਮਰਸ ਨੇ, ਉਹ ਜ਼ਰੂਰ ਇਸ ਤੋਂ ਲਾਹੇਵੰਦ ਹੋਣਗੇ।
ਜੀ, ਔਰਤਾਂ ਦੇ ਲਈ ਕੀ ਖਾਸ ਹੈ ਜੀ ਇਸ ਵਾਰ ਦੇ ਬਜਟ ਦੇ ਵਿੱਚ?
ਹਾਂ, ਔਰਤਾਂ ਲਈ ਉਹਨਾਂ ਨੇ ਜਿਹੜਾ ਵੂਮਨ ਐਂਟਰਪ੍ਰੀਨਰਸ਼ਿਪ ਹੈ, ਸਟਾਰਟਅਪ ਲਈ ਉਹਨਾਂ ਨੇ ਜਿਹੜੀ ਅਮਾਉਂਟ ਤਾਂ ਗ੍ਰਾਂਟ ਕੀਤੀ ਕੀਤੀ ਹੈ, ਲੇਕਿਨ ਸਪੈਸੀਫਿਕ ਕੈਟਾਗਰੀ ਲਈ ਉਹਨਾਂ ਨੇ ਵੂਮਨ ਐਂਟਰਪ੍ਰੀਨਰਸ਼ਿਪ ਲਈ ਉਹਨਾਂ ਨੇ ਲੋਨ ਜਿਹੜੇ ਆ, ਉਹਨਾਂ ਟਾਰਗੇਟ ਹੈ ਕਿ ਅਸੀਂ 5 ਲੱਖ ਵੂਮਨ ਨੂੰ ਨਵਾਂ ਬਿਜ਼ਨਸ ਸਟਾਰਟ ਕਰਨ ਲਈ ਅਸੀਂ ਟਰਮ ਲੋਨ ਪ੍ਰੋਵਾਈਡ ਕਰਾਂਗੇ ਕੁਝ ਸਪੈਸੀਫਿਕ ਕੈਟਾਗਰੀਜ਼ ਦੀਆਂ ਲੇਡੀਜ਼ ਲਈ।
ਸਿੰਗਲ ਵੂਮਨ ਆਏਗੀ ਜਾਂ ਵਿਡੋਜ਼ ਆਣਗੀਆਂ ਇਹਦੇ ਵਿੱਚ?
ਨਾ ਨਾ ਨਾ, ਉਹਨਾਂ ਵਿੱਚ ਉਹਨਾਂ ਫਿਲਹਾਲ ਜਿਹੜੀ ਉਹਨਾਂ ਦੇ ਜਿਹੜਾ ਅਨਾਉਂਸਮੈਂਟ ਹੈ, ਉਹਦੇ ਵਿੱਚ ਉਹਨਾਂ ਨੇ ਸ਼ਡਿਊਲ ਕਾਸਟ ਹਨਾ, ਹੋਰ ਕੋਈ ਸਪੈਸੀਫਿਕ ਕੈਟਾਗਰੀਜ਼ ਨੂੰ ਹੀ ਮੈਂਸ਼ਨ ਕੀਤਾ ਹੈ, ਜਿਨ੍ਹਾਂ ਨੂੰ ਉਹ 2 ਕਰੋੜ ਤੱਕ ਜਿਹੜਾ ਟਰਮ ਲੋਨ ਮਿਲ ਸਕਦਾ ਤਾਂ ਕਿ ਉਹ ਆਪਣਾ ਐਂਟਰਪ੍ਰੀਨਰਸ਼ਿਪ ਆਪ ਕੰਮ ਸ਼ੁਰੂ ਕਰ ਸਕਣ। ਬਿਲਕੁਲ ਬਿਲਕੁਲ।
ਗੱਲ ਕਰਦੇ ਹਾਂ ਫਿਰ ਦੁਬਾਰਾ ਤੋਂ ਪੰਜਾਬ ਦੀ। ਜਿਵੇਂ ਤੁਸੀਂ ਮਾਲਵੇ ਦੇ ਖੇਤਰ ਦੀ ਗੱਲ ਕੀਤੀ ਕਪਾਹ ਦੀ, ਹੋਰ ਕਿਸਾਨਾਂ ਦੇ ਲਈ ਕੋਈ ਖਾਸ ਹੈਗਾ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ ਜਾਂ ਕੁਝ ਹੋਰ?
ਨਹੀਂ, ਉਹ ਤਾਂ ਜਨਰਲ ਹੀ ਹੈ ਜੀ ਸਾਰਿਆਂ ਵਾਸਤੇ। ਜਿਸ ਤਰ੍ਹਾਂ ਮੈਂ ਗੱਲ ਕੀਤੀ, ਕਿਸਾਨ ਕ੍ਰੈਡਿਟ ਸਕੀਮ ਦੇ ਅੰਡਰ ਪਹਿਲਾਂ ਕਿਸਾਨ ਜਿਹੜਾ 3 ਲੱਖ ਦਾ ਲੋਨ ਲੈ ਸਕਦਾ ਸੀ, ਉਹ ਲਿਮਟ ਵਧਾ ਕੇ ਉਹਨਾਂ ਨੇ 5 ਲੱਖ ਕਰ ਦਿੱਤੀ ਹੈ।
ਸਰ, ਜ਼ਿੰਦਗੀ ਨੂੰ ਸੋਹਣਾ ਜੀਣ ਦੇ ਲਈ ਰੋਟੀ, ਕੱਪੜਾ ਤੇ ਮਕਾਨ, ਇਹ ਆਮ ਬੰਦੇ ਦੀਆਂ ਤਿੰਨ ਡਿਮਾਂਡਸ ਹੁੰਦੀਆਂ ਨੇ ਕਿ ਸਾਨੂੰ ਰੋਟੀ ਜਿਹੜੀ ਆ ਉਹ ਆਸਾਨੀ ਨਾਲ ਮਿਲੇ, ਮਕਾਨ ਹੋਵੇ ਤੇ ਕੱਪੜਾ ਜਿਹੜਾ ਸੀ ਸੌਖਾ। ਕੀ ਇਸ ਵਾਰ ਦੇ ਪੂਰੇ ਕੁੱਲ ਮਿਲਾ ਕੇ ਟੋਟਲ ਬਜਟ ਦੇ ਵਿੱਚ ਆਮ ਬੰਦੇ ਨੂੰ ਇਹ ਤਿੰਨ ਚੀਜ਼ਾਂ ਸਸਤੀਆਂ ਹੋ ਸਕਦੀਆਂ ਨੇ ਜਾਂ ਮਹਿੰਗਾਈ ਉੱਥੇ ਦੀ ਉੱਥੇ ਹੀ ਹੈ?
ਦੇਖੋ ਜੀ, ਇਹ ਚੀਜ਼ਾਂ ਰੋਟੀ, ਕੱਪੜਾ, ਮਕਾਨ ਸਭ ਤੋਂ ਜ਼ਰੂਰੀ ਮੇਰੇ ਹਿਸਾਬ ਨਾਲ। ਚਲੋ ਬਜਟ ਦੀ ਪਾਲਿਸੀਜ਼, ਗਵਰਨਮੈਂਟ ਦੇ ਆਪਣੀ ਪਾਲਿਸੀ ਫਾਰਮੂਲੇਸ਼ਨ ਹੈ ਕਿ ਅਗਰ ਇਹ ਚੀਜ਼ਾਂ ਨੂੰ ਅਗਰ ਤੁਸੀਂ ਬੁਨਿਆਦੀ ਤੌਰ ਤੇ ਮਜ਼ਬੂਤ ਕਰਨਾ ਹੈ ਤਾਂ ਇੰਪਲੋਇਮੈਂਟ ਜਨਰੇਸ਼ਨ ਬੜੀ ਜ਼ਰੂਰੀ ਹੈ। ਇੰਪਲੋਇਮੈਂਟ ਜਨਰੇਸ਼ਨ, ਕਿਉਂਕਿ ਅਸੀਂ ਸਕੀਮਸ ਦੀ ਗੱਲ ਕਰਦੇ ਹਾਂ, ਸਕੀਮ ਆਉਣ ਵਾਲੇ ਟਾਈਮ 'ਚ ਕੀ ਫਾਇਦਾ ਦਿੰਦੀ ਹੈ ਉਹ ਤਾਂ ਬਾਅਦ ਦੀ ਗੱਲ ਹੈ ਨਾ, ਹੈ ਨਾ, ਕਿ ਪਰਮਾਨੈਂਟ ਜਿਹੜੀ ਸਿਕਿਉਰਿਟੀ ਹੈ ਉਹ ਤਾਂ ਹੀ ਹੈਗੀ ਅਗਰ ਤੁਹਾਡੇ ਕੋਲ ਕੋਈ ਸੋਰਸ ਆਫ ਇਨਕਮ ਜਿਹੜਾ ਹੈ ਉਹ ਪਰਮਾਨੈਂਟ ਹੈ, ਹੈ ਨਾ। ਸੋ ਸਰਕਾਰ ਨੂੰ ਇਹ ਉਪਰਾਲਾ ਕਰਨਾ ਚਾਹੀਦਾ ਹੈ ਨਾ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ, ਮਤਲਬ ਕਿ ਜਿਹੜੇ ਯੁਵਾ ਬੰਦੇ ਨੇ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਇੰਪਲੋਇਮੈਂਟ ਓਪਰਚੁਨਿਟੀ ਦੇਈਏ ਕਿ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਣ। ਜਦੋਂ ਦੇਖੋ ਜਿਸ ਬੰਦੇ ਕੋਲ ਆਪਣਾ ਪੈਰਾਂ 'ਤੇ ਖੜ੍ਹੇ ਹੋਣ ਲਈ ਪੂਰਾ ਪੂਰਾ ਜਜ਼ਬਾ ਹੈ, ਹੈ ਨਾ, ਉਹ ਉਹਦੇ ਲਈ ਸਮਰੱਥ ਹੈ, ਸਰਕਾਰ ਉਹਨੂੰ ਮੌਕਾ ਦੇਵੇ, ਤਾਂ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਤਿੰਨ ਮੁੱਢਲੀ ਜ਼ਰੂਰਤਾਂ ਨੇ, ਰੋਟੀ, ਕੱਪੜਾ ਔਰ ਮਕਾਨ, ਇਹ ਬਾਕੀ ਸਰਕਾਰ ਇਹ ਰੋਟੀ, ਕੱਪੜਾ, ਮਕਾਨ ਵਾਸਤੇ ਵੱਖਰੀ ਵੱਖਰੀ ਸਕੀਮਸ ਪ੍ਰੋਵਾਈਡ ਤਾਂ ਕਰਦੀ ਹੈ, ਹੈ ਨਾ, ਲੇਕਿਨ ਫਿਰ ਕਈ ਵਾਰੀ ਕੀ ਹੋ ਜਾਂਦਾ, ਇੱਕ ਸਪੈਸੀਫਿਕ ਜਾਂ ਟਾਰਗੇਟ ਗਰੁੱਪ ਹੀ ਜਿਹੜਾ ਹੈ ਉਹਨੂੰ ਫੈਸਿਲਿਟੀ ਮਿਲਦੀ ਹੈ, ਇੱਕ ਇਨ ਜਨਰਲ ਨੂੰ ਨਹੀਂ ਮਿਲ ਪਾਉਂਦੀ। ਉਹਦੇ ਲਈ ਕੀ ਹੋਣਾ ਚਾਹੀਦਾ ਕਿ ਜਿਹੜੀ ਇੰਪਲੋਇਮੈਂਟ ਓਪਰਚੁਨਿਟੀ ਹੈ, ਹੈ ਨਾ, ਸਕਿੱਲ ਡਿਵੈਲਪਮੈਂਟ ਹੈ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਵਿੱਚ, ਉਹ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਬੱਚਾ ਹੈ ਤੇ ਸਾਡਾ ਯੂਥ ਹੈ ਉਹ ਸਕਿੱਲ ਡਿਵੈਲਪ ਹੋ ਕੇ ਇੱਥੇ ਹੀ ਕੰਮ ਕਰੇ, ਉਹਨੂੰ ਪਰਮਾਨੈਂਟ ਸਿਕਿਉਰਿਟੀ ਮਿਲੇ, ਪਰਮਾਨੈਂਟ ਜੌਬ ਮਿਲੇ ਔਰ ਇੱਥੇ ਹੀ ਆਪਣਾ ਉਹ ਰੋਟੀ, ਕੱਪੜਾ, ਮਕਾਨ ਹੈ ਤੇ ਬੁਨਿਆਦੀ ਲੋੜਾਂ ਨੇ, ਹੈ ਨਾ। ਫਿਰ ਉਸ ਤੋਂ ਬਾਅਦ
ਇਹ ਤਾਂ ਅਲੱਗ ਤੋਂ ਗਵਰਨਮੈਂਟ ਦੀਆਂ ਪਾਲਿਸੀਜ਼ ਨੇ ਨਾ ਕੁਝ ਇਸ ਤਰ੍ਹਾਂ ਦਾ ਕਰਨ ਤਾਂ ਕਿ ਆਮ ਬੰਦਾ ਜਿਹੜਾ ਸੌਖਾ ਰਵੇ।
ਕਰਨ ਸੌਖਾ ਰਹੇ।
ਸਰ, ਗੋਲਡ ਦੇ ਬਾਰੇ ਕੀ ਕੋਈ ਜ਼ਿਕਰ ਹੋਇਆ ਬਜਟ ਦੇ ਵਿੱਚ? ਤੇ ਗੋਲਡ ਦੇ ਨਾਲ ਜਾਂ ਹੋਰ ਆਪਾਂ ਵਪਾਰ ਦੀ ਗੱਲ ਕਰੀਏ ਤਾਂ ਕੀ ਕੋਈ ਫਰਕ ਪਏਗਾ ਦੇਸ਼ ਲਈ?
ਨਹੀਂ, ਇਸ ਤਰ੍ਹਾਂ ਦਾ ਕੋਈ ਸਪੈਸੀਫਿਕਲੀ ਗੋਲਡ ਦੇ ਬਾਰੇ ਕੋਈ ਪਾਲਿਸੀ ਨਹੀਂ ਹੈ, ਹੈ ਨਾ। ਬਾਕੀ ਗੌਰਮੈਂਟ ਜਿਹੜਾ ਫਿਲਹਾਲ ਜਿਹੜਾ ਬਜਟ ਹੈ ਉਹ ਕੰਟਰੀ ਸਪੈਸੀਫਿਕ ਹੈ ਔਰ ਦੂਸਰਾ ਜਿਹੜਾ ਕਿਉਂਕਿ ਚਾਰ ਜਿਹੜੇ ਮੇਨ ਪਿੱਲਰ ਗੌਰਮੈਂਟ ਨੇ ਇਹਨੇ ਫੋਕਸ ਕੀਤੇ ਨੇ, ਆਪਣਾ ਇੱਕ ਐਜੂਕੇਸ਼ਨ, ਇੱਕ ਹੈਲਥ, ਇੱਕ ਸਮਾਲ ਸਕੇਲ ਇੰਡਸਟਰੀ ਔਰ ਇੱਕ ਐਕਸਪੋਰਟਸ। ਚਾਰ ਪਿੱਲਰ ਨੂੰ ਧਿਆਨ ਰੱਖ ਕੇ ਕੀਤਾ, ਕਿਉਂਕਿ ਗਵਰਨਮੈਂਟ ਦਾ ਜਿਹੜਾ ਆਪਣਾ ਉਦੇਸ਼ ਹੈ, ਉਹ ਹੈ ਕਿ ਅਸੀਂ 2047 ਤੱਕ ਵਿਕਸਿਤ ਭਾਰਤ ਬਣਾਉਣਾ ਹੈ। ਤੋ ਪਿੱਲਰਸ ਤਾਂ ਬਹੁਤ ਜ਼ਿਆਦਾ ਨੇ, ਲੇਕਿਨ ਫੋਕਸ ਤੁਹਾਨੂੰ ਇੱਕ ਕਰਨਾ ਪਏਗਾ ਮੇਨ ਤੇ। ਤੋ ਇਸ ਬਜਟ ਜਿਹੜਾ ਫੋਕਸ ਹੈ, ਜਿਹੜਾ ਗਵਰਨਮੈਂਟ ਖੁਦ ਕਲੇਮ ਕਰ ਰਹੀ ਹੈ ਕਿ ਅਸੀਂ ਇਹ ਚਾਰ ਜਿਹੜੇ ਪਹਿਲੂ ਨੇ, ਇਹਨਾਂ ਨੂੰ ਮਜ਼ਬੂਤ ਕਰਨਾ ਹੈ ਤਾਂ ਕਿ ਅਸੀਂ 2047 ਦੇ ਇੱਕ ਵਿਕਸਿਤ ਭਾਰਤ ਦਾ ਸੁਪਨਾ ਜਿਹੜਾ ਉਹ ਸਾਕਾਰ ਕਰ ਸਕੀਏ।
ਜੀ ਡਾਕਟਰ ਸਾਹਿਬ, ਤੁਸੀਂ ਸਾਨੂੰ ਬਜਟ ਦੇ ਬਾਰੇ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਵੇਖ ਰਹੇ ਸੀ ਕਿ ਇਹ ਜਿਹੜਾ ਬਜਟ ਇਸ ਵਾਰ ਦੇਸ਼ ਦੇ ਵਿੱਚ ਅਨਾਉਂਸ ਹੋਇਆ, ਇਹਦੇ ਵਿੱਚ ਕੀ ਕੁਝ ਖਾਸ ਹੈ ਤੇ ਕੀ ਕੁਝ ਨਹੀਂ ਹੈ। ਥੋੜਾ ਜਿਹਾ ਲੋਕ ਜ਼ਿਆਦਾ ਇਸ ਕਰਕੇ ਖੁਸ਼ ਨੇ ਕਿਉਂਕਿ ਇਸ ਬਜਟ ਦੇ ਵਿੱਚ ਉਹ ਕੁਝ ਦਿੱਤਾ ਗਿਆ ਜੋ ਪਹਿਲਾਂ ਦੇ ਬਜਟ ਵਿੱਚ ਨਹੀਂ ਸੀਗਾ। ਜੇਕਰ ਰਾਜਨੀਤਿਕ ਤੌਰ ਤੇ ਇਸ ਬਜਟ ਦੇ ਉੱਤੇ ਮਾੜੀ ਜਿਹੀ ਨਜ਼ਰ ਮਾਰੀ ਜਾਵੇ ਤਾਂ ਜਿੱਥੇ ਦਿੱਲੀ ਦੀਆਂ ਚੋਣਾਂ 5 ਫਰਵਰੀ ਨੂੰ ਹੋਣ ਵਾਲੀਆਂ ਨੇ, ਉਹਨਾਂ ਚੋਣਾਂ ਦੇ ਮੱਦੇਨਜ਼ਰ ਜਿਹੜਾ ਹੈ ਸਰਕਾਰ ਦੇ ਵੱਲੋਂ ਇਹ ਬਜਟ ਉਸ ਵੇਲੇ ਲਿਆ ਕੇ ਰੱਖਿਆ ਗਿਆ ਜਿਹਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਹੈ ਵੋਟ ਦੇ ਉੱਤੇ ਅਸਰ ਹੋਵੇਗਾ। ਸੋ ਇਹ ਸੀ ਸਾਡਾ ਬਜਟ ਨੂੰ ਲੈ ਕੇ ਇੱਕ ਖਾਸ ਐਨਾਲਿਸਿਸ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਦਿਓ ਇਜਾਜ਼ਤ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 ਤੇ ਕਲਿੱਕ ਕਰੋ ਬੈਲ ਆਈਕਨ ਤੇ।